ਇਤਿਹਾਸਕ ਸਮਾਰਕ jallianwala bagh ਨੂੰ ਲੈ ਕੇ ਵੱਡੇ ਕਦਮ ਚੁੱਕਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦਰਅਸਲ ਇਸ ਸਮਾਰਕ ਦੀ ਮਹੱਤਤਾ ਬਾਰੇ ਵੱਧ ਤੋਂ ਵੱਧ ਸੈਲਾਨੀਆਂ ਨੂੰ ਜਾਗਰੂਕ ਕਰਨ ਤੇ ਇਸ ਸਥਾਨ ਦੀ ਪਵਿੱਤਰਤਾ ਨੂੰ ਜਿਉਂ ਦੀ ਤਿਉਂ ਬਣਾਏ ਰੱਖਣ ਦੇ ਲਈ ਲੋੜੀਂਦੀ ਗਿਣਤੀ 'ਚ ਗਾਈਡ ਨਿਯੁਕਤ ਕੀਤੇ ਜਾਣਗੇ ਤੇ ਫਿਲਹਾਲ ਦੀ ਜਾਣਕਾਰੀ ਦੇ ਅਨੁਸਾਰ ਇਹ ਗਿਣਤੀ ਚਾਰ ਹੋ ਸਕਦੀ ਹੈ। ਇਹ ਗੱਲ jallianwala bagh ਨੈਸ਼ਨਲ ਮੈਮੋਰੀਅਲ ਟਰੱਸਟ ਦੇ ਮੈਂਬਰ ਸ਼ਵੇਤ ਮਲਿਕ ਨੇ ਬਾਗ ਦਾ ਦੌਰਾ ਕਰਕੇ ਚੱਲ ਰਹੇ ਰੱਖ ਰਖਾਅ ਦੇ ਕੰਮ ਦਾ ਜਾਇਜ਼ਾ ਲੈਣ ਮੌਕੇ ਕਹੀ ਹੈ। ਉਹਨਾਂ ਸੈਲਾਨੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਸਥਾਨ ਨੂੰ ਪਿਕਨਿਕ ਸਪੌਟ ਨਾ ਸਮਝਣ ਤੇ ਇਤਿਹਾਸਕ ਸਮਾਰਕ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਣ। ਹਰਿਮੰਦਰ ਸਾਹਿਬ ਤੋਂ ਕੁਝ ਹੀ ਗਜ਼ ਦੀ ਦੂਰੀ ਤੇ ਸਥਿਤ ਇਸ ਬਾਗ ਦੇ ਦਰਸ਼ਨ ਕਰਨ ਦੇ ਲਈ ਹਰ ਰੋਜ਼ ਲਗਭਗ ਇੱਕ ਲੱਖ ਲੋਕ ਬਾਗ ਦੇ ਵਿੱਚ ਆਉਂਦੇ ਨੇ। ਉਹਨਾਂ ਨਾਲ ਹੀ ਬੋਲਦਿਆਂ ਕਿਹਾ ਕਿ ਇਸ ਸਮੇਂ ਬਾਗ ਦੇ ਵਿੱਚ ਸਿਰਫ ਇੱਕੋ ਗਾਈਡ ਹੈ। ਮੈਂ ਉਹਨਾਂ ਕਿਹਾ ਕਿ ਮੈਂ ਸਕੱਤਰ ਪੀਕੇ ਮੁਖਰਜੀ ਦੇ ਕੋਲ ਇਹ ਮੁੱਦਾ ਚੁੱਕਿਆ। ਅਸੀਂ ਘੱਟੋ ਘੱਟ ਚਾਰ ਹੋਰ ਗਾਈਡਾਂ ਨੂੰ ਨਿਯੁਕਤ ਕਰਨ ਜਾ ਰਹੇ ਹਾਂ, ਜੋ ਦਰਸ਼ਕਾਂ ਨੂੰ ਇਤਿਹਾਸਕ ਪਿਛੋਕੜ ਤੇ ਦੇਸ਼ ਦੀ ਆਜ਼ਾਦੀ ਸੰਘਰਸ਼ ਦੇ ਵਿੱਚ ਇਹਦੀ ਮਹੱਤਤਾ ਬਾਰੇ ਜਾਣਕਾਰੀ ਦੇਣਗੇ, ਜਿਸ ਦੇ ਲਈ ਨਿਰਦੋਸ਼ਾਂ ਦਾ ਕਤਲੇਆਮ ਕੀਤਾ ਗਿਆ ਸੀ। ਵੀਹ ਸੌ ਇੱਕੀ ਚ ਸੱਭਿਆਚਾਰਕ ਮੰਤਰਾਲੇ ਦੇ ਵੱਲੋਂ ਵੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਡੇਢ ਸਾਲ ਦੀ ਮੁਰੰਮਤ ਤੋਂ ਬਾਅਦ ਦੇ ਵਿੱਚ ਬਾਗ ਨੂੰ ਦੁਬਾਰਾ ਸਜਾਇਆ ਗਿਆ ਸੀ। ਇਸ ਮੁਰੰਮਤ ਦੇ ਪ੍ਰੋਜੈਕਟ ਦੇ ਵਿੱਚ ਚਾਰ ਨਵੀਆਂ ਮਿਊਜ਼ੀਅਮ ਗੈਲਰੀਆਂ ਦੀ ਸਥਾਪਨਾ ਹੋਈ ਸੀ। ਇਤਿਹਾਸਕ ਤੰਗ ਗਲੀ ਦੇ ਨਾਲ ਮੂਰਤੀਆਂ ਦੀ ਸਥਾਪਨਾ ਵੀ ਕੀਤੀ ਗਈ ਸੀ। ਪ੍ਰਵੇਸ਼ ਅਤੇ ਨਿਕਾਸ ਦੇ ਵਿੱਚ ਤਬਦੀਲੀਆਂ ਦੇ ਨਾਲ-ਨਾਲ ਇੱਕ ਕਮਲ ਦੇ ਤਲਾਬ ਦਾ ਵਿਕਾਸ ਕੀਤਾ ਗਿਆ ਸੀ ਤੇ ਖੂਹ ਦੇ ਆਲੇ-ਦੁਆਲੇ ਕੱਚ ਦੇ ਘੇਰੇ ਦੀ ਸਥਾਪਨਾ ਕੀਤੀ ਗਈ ਸੀ ਤੇ ਇੱਕ ਰੌਸ਼ਨੀ ਅਤੇ ਆਵਾਜ਼ ਦੇ ਪ੍ਰਬੰਧ ਨੂੰ ਵੀ ਕੀਤਾ ਗਿਆ ਸੀ, ਜਿਹੜਾ ਉਸ ਵੇਲੇ ਵਾਪਰੇ ਦੁਖਾਂਤ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਦਿੰਦਾ ਸੀ। ਅਠਾਈ ਅਗਸਤ ਵੀਹ ਸੌ ਇੱਕੀ ਨੂੰ ਜਦੋਂ ਇਸ ਨੂੰ ਨਵਾਂ ਰੂਪ ਦਿੱਤਾ ਗਿਆ ਸੀ, ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਾਗ ਦਾ ਮੁੜ ਤੋਂ ਉਦਘਾਟਨ ਕੀਤਾ ਸੀ ਤੇ ਲਗਭਗ ਤਿੰਨ ਸਾਲ ਬਾਅਦ ਬਾਗ ਦੀ ਸਾਂਭ ਸੰਭਾਲ ਦੀ ਦੁਬਾਰਾ ਲੋੜ ਪੈ ਰਹੀ ਹੈ। ਕਈ ਥਾਵਾਂ ਤੇ ਪਲਸਤਰ ਉਤਰ ਰਿਹਾ, ਜਦਕਿ ਪੇਂਟ ਅਤੇ ਵਾਈਟ ਵਾਸ਼ ਦੇ ਨਵੇਂ ਕੋਟ ਦੀ ਵੀ ਲੋੜ ਹੈ। ਅਮਰਜੋਤੀ ਦੇ ਨੇੜੇ ਦੀ ਛੱਤ ਤੇ ਫੰਗਸ ਲੱਗੀ ਹੋਈ ਸੀ ਤੇ ਗਿੱਲਾਪਣ ਇਸ ਨੂੰ ਗੰਧਲਾ ਰੂਪ ਦੇ ਰਿਹਾ। ਇਤਿਹਾਸਿਕ ਬਾਗ ਦੇ ਵਿੱਚ ਹੋਏ ਕਤਲੇਆਮ ਦੇ ਮੱਦੇਨਜ਼ਰ ਇਤਿਹਾਸਕ ਘਟਨਾਕ੍ਰਮ ਨੂੰ ਦਰਸਾਉਂਦਾ ਡਿਜੀਟਲ ਥੀਏਟਰ, ਉਸ ਦੀ ਪਹਿਲੀ ਗੈਲਰੀ ਦੇ ਵਿੱਚ ਇੱਕ ਪ੍ਰੋਜੈਕਟਰ ਬੰਦ ਪਿਆ ਸੀ। ਮਲਿਕ ਨੇ ਕਿਹਾ ਕਿ ਬਾਗ ਤੇ ਨਿਯਮਤ ਰੱਖ-ਰਖਾਅ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਬਾਗ ਦੀਆਂ ਕੰਧਾਂ ਨੂੰ ਵਾਈਟ ਵਾਸ਼ ਦੀ ਇੱਕ ਤਾਜ਼ਾ ਕੋਟ ਦਿੱਤੀ ਜਾ ਰਹੀ ਹੈ। ਰੇਲਿੰਗ ਦੇ ਟੁੱਟੇ ਹਿੱਸੇ ਦੀ ਮੁਰੰਮਤ ਵੀ ਕਰੀ ਜਾਏਗੀ ਜਾਂ ਲੋੜ ਪੈਣ ਦੇ ਉੱਤੇ ਉਸ ਨੂੰ ਬਦਲ ਦਿੱਤਾ ਜਾਏਗਾ। ਸੋ ਜਾਣਕਾਰੀ ਦੇ ਦਈਏ ਕਿ ਹੁਣ ਦੁਬਾਰਾ ਫਿਰ ਤੋਂ ਇਤਿਹਾਸਕ ਸਮਾਰਕ jallianwala bagh ਦੀ ਜਿਹੜੀ ਦਿੱਖ ਹੈ, ਉਸ ਨੂੰ ਮੁੜ ਤੋਂ ਬਰਕਰਾਰ ਰੱਖਣ ਦੇ ਲਈ, ਮੁੜ ਤੋਂ ਠੀਕ ਕਰਨ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ।